ਸਟੈਟਿਸਟਿਕਸ ਕੈਨੇਡਾ ਵੱਲੋਂ ਜਾਰੀ ਕੀਤੀ ਗਈ ਇੱਕ ਰਿਪੋਰਟ ਅਨੁਸਾਰ ਦਸੰਬਰ ਮਹੀਨੇ ਵਿੱਚ canada ਦੀ economy ਵਿੱਚ ਕਰੀਬ 91,000 ਨਵੀਂ ਨੌਕਰੀਆਂ ਦਾ ਵਾਧਾ ਹੋਇਆ। ਇਹ ਨੌਕਰੀਆਂ ਮੁੱਖ ਤੌਰ ਤੇ ਫੁੱਲ ਟਾਈਮ ਪੋਜੀਸ਼ਨਾਂ ਸਨ, ਜਿਨ੍ਹਾਂ ਵਿੱਚ ਐਜੂਕੇਸ਼ਨ ਅਤੇ ਟਰਾਂਸਪੋਰਟੇਸ਼ਨ ਵਰਗੇ ਸੈਕਟਰਾਂ ਵਿੱਚ ਸਭ ਤੋਂ ਜ਼ਿਆਦਾ ਨੌਕਰੀਆਂ ਵੇਖਣ ਨੂੰ ਮਿਲੀਆਂ। ਇਸ ਦੇ ਨਾਲ ਹੀ canada ਦੀ ਬੇਰੁਜ਼ਗਾਰੀ ਦਰ ਵਿੱਚ 0.1 ਫੀਸਦੀ ਘਾਟਾ ਹੋਇਆ ਹੈ, ਜਿਸ ਨਾਲ ਹੁਣ ਮੌਜੂਦਾ ਦਰ 6.7 ਫੀਸਦੀ ਪਹੁੰਚ ਗਈ ਹੈ।
So every time we create more jobs, it means that the economy is doing better, but we need to be really mindful of the data point. We can't make conclusive arguments just by looking at change from one month to another. We need to see it with more data points, right? We need to see what the trend is. But yeah, for now, we can definitely say that creating more jobs means people have more jobs. And also these are mostly full-time jobs, so it's good for the workers.
ਇਸ ਦੇ ਨਾਲ ਹੀ ਸਟੈਟਸ ਕੈਨੇਡਾ ਦੀ ਰਿਪੋਰਟ ਅਨੁਸਾਰ ਔਸਤਨ hourly wage 3.8 ਫੀਸਦੀ ਵੱਧ ਕੇ $35 ਅਤੇ 77 ਸੈਂਟ ਤੇ ਪਹੁੰਚ ਗਈ ਹੈ। ਅਨੁਪਮ ਦਾਸ ਅਨੁਸਾਰ ਇਹ ਵਾਧੇ ਦੀ ਦਰ ਪਿਛਲੇ ਕੁਝ ਮਹੀਨਿਆਂ ਤੋਂ ਘੱਟ ਹੋਈ ਹੈ, ਜੋ ਕਿ economy ਲਈ ਇੱਕ ਚਿੰਤਾ ਵਾਲੀ ਗੱਲ ਹੋ ਸਕਦੀ ਹੈ।
Slowing wage growth also brings the question about affordability. We don't need numbers. We can go to a store and see how expensive groceries are, how much money we have to spend in our regular day-to-day life. Now, if wage growth goes down on top of that, I think that's of concern.
Canada ਨਵੇਂ ਆਏ ਇਮੀਗ੍ਰੈਂਟਸ ਅਨੁਸਾਰ ਉਹਨਾਂ ਨੂੰ ਵੀ ਅੱਜ ਦੇ ਸਮੇਂ ਨੌਕਰੀਆਂ ਲੱਭਣ ਵਿੱਚ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ ਹੈ, ਪਰ ਇਸ ਦੇ ਨਾਲ ਹੀ ਉਹ ਇਹ ਵੀ ਮੰਨਦੇ ਹਨ ਕਿ canada ਵਿੱਚ ਸਕਿੱਲ ਬੇਸਡ ਜੌਬਸ ਦੀ ਕੋਈ ਘਾਟ ਨਹੀਂ ਹੈ।
ਸਾਡੇ ਵਰਗੇ ਸਟੂਡੈਂਟਸ, ਉਹਨਾਂ ਲਈ ਤਾਂ ਜੋਬ ਓਪਰਚੁਨਿਟੀਜ਼ ਘੱਟ ਆ। ਬਾਕੀ ਜਿਹੜੇ ਸਕਿਲਡ ਆ ਬਈ, ਇੰਡੀਆ ਤੋਂ ਸਿੱਖ ਕੇ ਆਏ ਹਨਾ ਕੰਮ ਕੁਕਿੰਗ ਦਾ ਵਗੈਰਾ, ਜਾਂ ਕੋਈ ਵਧੀਆ ਐਜੂਕੇਸ਼ਨ ਕਰਕੇ ਆਏ ਆ ਆਰਕੀਟੈਕਚਰ ਦੀ ਵਗੈਰਾ, ਉਹਨਾਂ ਲਈ ਜੋਬਸ ਵੱਧ ਆ।
ਬਹੁਤ ਜਿਹੜੇ ਸਕਿੱਲ ਲੇਬਰ ਨਹੀਂ ਹੈਗੀ, ਜਿਨ੍ਹਾਂ ਨੇ ਕੋਈ ਸਕਿੱਲ ਨਹੀਂ ਹੈਗਾ, ਉਹਨਾਂ ਦੇ ਲਈ ਤਾਂ ਨੌਕਰੀਆਂ ਬੜੀਆਂ ਮੁਸ਼ਕਿਲ ਹੈ ਔਰ ਜੌਬਸ ਦੇ ਵਿੱਚ ਅਪ ਡਾਊਨ economy ਦੇ ਵਿੱਚ ਆਉਂਦੇ ਰਹਿੰਦੇ ਆ।
ਜਿੰਨੇ ਵੀ ਨਿਊ ਕਮਰਸ ਆ ਰਹੇ ਆ, ਬਹੁਤ ਔਖਾ, ਕਿਸੇ ਨੂੰ ਜੌਬ ਮਿਲ ਰਹੀ ਆ, ਕਿਸੇ ਨੂੰ ਨਹੀਂ ਮਿਲ ਰਹੀ। ਈਵਨ ਲਾਈਕ ਮੇਰੇ ਆਪ ਦੇ ਦੋ ਫਰੈਂਡਸ ਜਿਹੜੇ ਹੁਣੇ ਲਾਈਕ 6 ਮੰਥਸ ਪਹਿਲਾਂ ਆਏ ਆ, ਉਹਨਾਂ ਤੋਂ ਸਿਰਫ ਇੱਕ ਨੂੰ ਹਾਲੇ ਤੱਕ ਜੌਬ ਮਿਲੀ ਆ।
ਹਾਲਾਂਕਿ ਕੁਝ ਨਵੇਂ ਇਮੀਗ੍ਰੈਂਟਸ ਲਈ ਨੌਕਰੀ ਹਾਸਲ ਕਰਨ ਦੀ ਪ੍ਰਕਿਰਿਆ ਮੁਸ਼ਕਿਲਾਂ ਭਰੀ ਵੀ ਸਾਬਤ ਹੋ ਰਹੀ ਹੈ।
ਇੱਥੇ ਅਪ੍ਰੈਲ 'ਚ ਆਇਆ ਸੀਗਾ ਅਤੇ ਜੋਬ 'ਤੇ ਬਹੁਤ ਮੁਸ਼ਕਿਲ ਹੋਈ ਆ। ਜਿਵੇਂ ਪਤਾ ਹੀ ਆ, ਬਹੁਤ ਹਾਰਡ ਟਾਈਮ ਚੱਲਦਾ ਪਿਆ ਆਪਣੇ ਸਾਰਿਆਂ ਲਈ, ਸਟੂਡੈਂਟਸ ਲਈ, ਸਾਰਿਆਂ ਲਈ। ਅਤੇ ਮੈਂ ਬੇਸਿਕ ਜੋਬ ਅਪਲਾਈ ਕੀਤੀ ਸੀ, ਜਿਵੇਂ ਟਿਮ 'ਤੇ ਹੋ ਗਿਆ, ਵੇਅਰ ਹਾਊਸ ਹੋ ਗਿਆ, ਅਤੇ ਕਿਤੇ ਗੱਲ ਨਹੀਂ ਬਣੀ ਅਤੇ ਮੇਰੇ ਕੋਲ ਸਕਿੱਲ ਵੀ ਹੈਗਾ ਪੇਂਟਰ ਦਾ।
ਇਸ ਰਿਪੋਰਟ ਤੋਂ ਬਾਅਦ ਹੁਣ ਕੁਝ ਅਰਥ ਸ਼ਾਸਤਰੀਆਂ ਦਾ ਮੰਨਣਾ ਹੈ ਕਿ ਹੋ ਸਕਦਾ ਹੈ ਕਿ 29 ਜਨਵਰੀ ਨੂੰ ਹੋਣ ਵਾਲੀ ਬੈਂਕ ਆਫ canada ਦੀ ਵਿਆਜ ਦਰ ਦੀ ਅਨਾਉਂਸਮੈਂਟ ਵਿੱਚ ਕੋਈ ਵੱਡਾ ਰੇਟ ਕੱਟ ਨਾ ਵੇਖਣ ਨੂੰ ਮਿਲੇ। ਮਨਜੋਤ ਸਿੰਘ, OMNI News, ਸਰੀ।